ਜਿਹੜੀ ਚੀਜ਼ ਦੇ ਮੱਦੇਨਜ਼ਰ ਤੁਸੀਂ ਕਾਰਜਸ਼ੀਲ ਹੋਏ ਹੋ ਤੇ ਇਹਦਾ ਕਾਰਜਸ਼ੀਲ ਹੋਣ ਦਾ ਕਾਰਨ ਕੀ ਮੰਨਿਆ ਜਾਵੇ? ਕਿਸ ਤਰੀਕੇ ਦੇ ਨਾਲ ਇਸ ਪਾਸੇ ਵੱਲੇ ਚੱਲਦੇ ਹੋ?
ਮਦਦਗਾਰ ਮਦਦ ਮੰਗਣ ਆਉਂਦੇ ਸੀ ਵੀ ਇਹ ਪੁਲਿਸ ਨੇ ਮਤਲਬ ਵੀ ਕੰਪਲੇਂਟ ਕੀਤੀ, ਕੁੜੀ ਨੇ ਸਾਨੂੰ ਬੁਲਾ ਲਿਆ ਹੈਗਾ, ਅਸੀਂ ਉਹਨਾਂ ਨੂੰ ਮਤਲਬ ਵੀ ਕੀ ਕਰੀਏ, ਫਸ ਗਏ ਹੈਗੇ ਆ ਤੇ ਸਾਨੂੰ ਰਸਤਾ ਦੱਸੋ। ਅਸੀਂ ਉਹਨਾਂ ਨੂੰ ਰਸਤਾ ਦੱਸਣਾ, ਇੱਦਾਂ ਮੁੰਡਿਆਂ ਵਾਲਿਆਂ ਨੇ ਆਉਣਾ, ਕੁੜੀ ਵਾਲਿਆਂ ਨੇ ਆਉਣਾ, ਇੱਦਾਂ ਮਦਦ ਕਰਦੇ ਕਰਦੇ ਮਤਲਬ ਵੀ ਇੱਕ ਮੇਰਾ ਸੁਪਨਾ ਸੀ ਵੀ ਇਹਨੂੰ ਕਿਉਂ ਨਾ ਇੱਕ ਪਲੇਟਫਾਰਮ 'ਤੇ ਅਸੀਂ ਲਿਆਈਏ। ਮੀਆਂ ਬੀਬੀ ਦੇ ਝਗੜੇ ਕਈ ਵਾਰ ਬਿਲਕੁਲ ਨਹੀਂ ਹੁੰਦੇ ਹੈਗੇ ਆ, ਪਰ ਪੇਰੈਂਟਸ ਦਾ ਰੋਲ ਬੜਾ ਵੱਡਾ ਹੁੰਦਾ ਹੈਗਾ, ਜਿਹੜੇ ਕਿ ਉਹ ਚਾਹੁੰਦੇ ਨਹੀਂ ਹੈਗੇ ਆ ਜੀ ਕੁੜੀ ਆ ਗਈ, ਜੇ ਕੁੜੀ ਆ ਗਈ ਹੈ, ਜੇ ਉਹਨੂੰ ਤੁਸੀਂ ਆਪਣਾ ਧੀ ਸਮਝੋ, ਧੀ ਦਾ ਰੁਤਬਾ ਦਿਓ ਤਾਂ ਮੇਰੇ ਖਿਆਲ ਲੜਾਈ ਨਾ ਹੋਵੇ। ਕਿਉਂਕਿ ਸਾਡੇ ਸਮਾਜ ਵਿੱਚ ਇਹ ਹੈ ਵੀ ਜਿਹੜੀ ਵੀ ਵਿਆਹ ਕੇ ਆ ਗਈ ਉਹ ਸਾਡੀ ਨੂੰਹ ਹੈ, ਧੀ ਨਹੀਂ ਬਣ ਸਕਦੀ। ਫੋਨ ਦਾ ਮੇਨ ਰੋਲ ਹੈਗਾ, ਲੜਕੀ ਵਿਆਹ ਕੇ ਆਈ, ਉਹਨੇ ਆਪਣੇ ਮਾਂ ਪਿਓ ਨੂੰ ਛੋਟੀ ਛੋਟੀ ਗੱਲ ਦੱਸਣੀ। ਜੇ ਘਰ ਵਿੱਚ ਦੇਖੋ, ਹਰ ਘਰ ਵਿੱਚ ਕੋਈ ਨਾ ਕੋਈ ਮਤਲਬ ਵੀ ਥੋੜ੍ਹੀ ਬਹੁਤੀ ਗੱਲ ਹੋ ਜਾਂਦੀ ਹੈਗੀ ਹੈ, ਪਰ ਉਹਨੂੰ ਵਧਾ ਚੜ੍ਹਾ ਕੇ ਮਤਲਬ ਕਰਕੇ ਉਹਨਾਂ ਨੂੰ ਇਹ ਹੁੰਦਾ ਵੀ ਜਿਹੜਾ ਕਾਨੂੰਨ ਹੈਗਾ ਲੜਕੀਆਂ ਦੇ ਹੱਕ ਵਿੱਚ ਹੈਗਾ, ਠੀਕ ਹੈ, ਉਹਦਾ ਸਹਾਰਾ ਲੈ ਕੇ ਜੀ ਉਹ ਘਰ ਨੂੰ ਤਬਾਹ ਕਰ ਦਿੰਦੇ ਹੈਗੇ ਨੇ। ਸਾਡੇ ਕੋਲ ਜਿਹੜਾ ਬੰਦਾ ਆਉਂਦਾ, ਅਸੀਂ ਮਤਲਬ ਨਾ ਪੁਲਿਸ ਕੋਲ ਜਾਣ ਦਈਏ, ਨਾ ਅਸੀਂ ਕੋਰਟਾਂ 'ਚ ਜਾਣ ਦਈਏ, ਉਹਨਾਂ ਦੀ ਕੌਂਸਲਿੰਗ ਕਰਕੇ ਉਹਨਾਂ ਨੂੰ ਬੜੇ ਤਰੀਕੇ ਨਾਲ ਸਮਝਾ ਕੇ ਬੱਚਿਆਂ ਵਾਂਗਰ ਟਰੀਟ ਕਰਕੇ ਉਹਨਾਂ ਦੇ ਘਰਾਂ ਨੂੰ ਮਤਲਬ ਵੀ ਬਚਾ ਰਹੇ ਹਾਂ।
ਪਰਿਵਾਰਾਂ ਦੇ ਵਿੱਚ ਕਾਰਨ ਤੇ ਝਗੜਿਆਂ ਦੇ ਛੋਟੇ-ਛੋਟੇ ਹੁੰਦੇ ਨੇ, ਪਰ ਤਲਾਕ ਤੱਕ ਜਾਣ ਦੀ ਨੌਬਤ ਕਿਉਂ ਪਹੁੰਚ ਜਾਂਦੀ ਆ?
ਜ਼ਿਆਦਾ ਨਹੀਂ ਹੈ, 70-80% ਕੇਸ ਐਸੇ ਹੈ ਜਿਹਦਾ ਕੋਈ ਇੰਨਾ ਮੋਟਿਵ ਹੀ ਨਹੀਂ ਹੁੰਦਾ ਵੀ ਤਲਾਕ ਤੱਕ ਚਲਾ ਜਾਏ, ਪਰ ਉਹਨੂੰ ਮਤਲਬ ਵੀ ਈਗੋ ਜਿਹੜੀ ਬੱਚਿਆਂ ਵਿੱਚ ਅੱਜ ਕੱਲ੍ਹ ਈਗੋ ਹੈਗੀ ਨੇ, ਈਗੋ ਦੇ ਕਰਕੇ ਮਤਲਬ ਵੀ ਉਹਨਾਂ ਨੂੰ ਹੈ ਜੀ ਮੈਂ ਇਹਨੂੰ ਨੀਚਾ ਦਿਖਾ ਦਾਂ, ਲੜਕੇ ਵਾਲੇ ਕਹਿੰਦੇ ਅਸੀਂ ਨੀਚਾ ਦਿਖਾ ਦਈਏ। ਘੱਟੋ ਘੱਟ ਵੀ ਅਸੀਂ 250 ਕੇਸਿਸ ਮਤਲਬ ਵੀ ਅਸੀਂ ਕਰ ਚੁੱਕੇ ਹੈਗੇ ਆ। ਸਾਡੀ ਇੱਕ ਟੀਮ ਹੈਗੀ ਹੈ, ਠੀਕ ਹੈ, ਜਿਹੜੇ ਕਿ ਮਤਲਬ ਵੀ ਘਰਾਂ ਨੂੰ ਬਚਾ ਰਹੀ ਹੈਗੀ ਹੈ।
ਜਿਹੜੇ ਰਿਸ਼ਤੇ ਨਾਤੇ ਟੁੱਟਦੇ ਨੇ, ਫਿਰ ਉਹਨਾਂ ਨੂੰ ਬਚਾਉਣ ਵਾਸਤੇ ਕਾਉਂਸਲਿੰਗ ਕਿਸ ਤਰੀਕੇ ਦੇ ਨਾਲ ਕਰਦੇ ਹੋ? ਕੀ ਦਲੀਲ ਆਧਾਰਿਤ ਗੱਲਬਾਤ ਹੁੰਦੀ ਹੈ?
ਇਹਨਾਂ ਨੂੰ ਮਤਲਬ ਵੀ ਸਮਝਾਈਦਾ ਹੈਗਾ ਵੀ ਜੇ ਤੁਸੀਂ ਮਤਲਬ ਵੀ ਨਹੀਂ ਸੁਧਰੋਗੇ ਤੇ ਕੋਰਟ ਵਿੱਚ ਜਾਓਗੇ, ਪੁਲਿਸ ਕੋਲ ਜਾਓਗੇ, ਉੱਥੇ ਪੈਸੇ ਦੀ ਬਰਬਾਦੀ ਹੋਏਗੀ, ਵਕੀਲਾਂ ਨੇ ਵੀ ਤੁਹਾਨੂੰ ਰਸਤਾ ਕੋਈ ਨਹੀਂ ਦੇਣਾ ਹੈਗਾ। ਜੇ ਤੁਸੀਂ ਵਕੀਲ ਕੋਲ ਚਲੇ ਗਏ ਨਾ, ਉਹਨਾਂ ਨੇ ਬਿਲਕੁਲ ਤੁਹਾਨੂੰ ਮਤਲਬ ਵੀ ਸਮਝੌਤੇ ਵਾਲੇ ਪਾਸੇ ਤਾਂ ਜਾਣ ਹੀ ਨਹੀਂ ਦੇਣਾ ਹੈਗਾ। ਐਲੀਗੇਸ਼ਨ ਲਗਾਉਣਾ ਬੜਾ ਆਸਾਨ ਹੈਗਾ, ਉਹਨੂੰ ਅੱਗੇ ਪ੍ਰੂਵ ਕਰਨਾ ਬੜਾ ਔਖਾ ਹੈ ਕੋਰਟ ਦੇ ਵਿੱਚ, ਠੀਕ ਹੈ, ਕਿਉਂਕਿ ਝੂਠੇ ਐਲੀਗੇਸ਼ਨ ਹੁੰਦੇ, ਝੂਠ ਤੇ ਝੂਠ ਹੀ ਹੈਗਾ। ਪੁਲਿਸ ਨੂੰ ਵੀ ਪਤਾ ਹੁੰਦਾ, ਪਰ ਪੁਲਿਸ ਉਹਨਾਂ ਦੇ ਹੱਥ ਬੰਨੇ ਹੁੰਦੇ ਆ, ਉਹ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ FIR ਦਰਜ ਕਰਨੀ ਪੈਂਦੀ ਹੈਗੀ ਹੈ। ਨਹੀਂ ਕਰੋਗੇ, ਉਹ ਹਾਈ ਮਤਲਬ ਵੀ ਉੱਪਰ ਅਪਰੋਚ ਕਰ ਲੈਣਗੇ ਜਾ ਕੇ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਹਾਲ ਦੇ ਵਿੱਚ ਲੋਕਾਂ ਦੇ ਸਾਹਮਣੇ ਵੱਡੀਆਂ ਸਮੱਸਿਆਵਾਂ ਰਿਸ਼ਤਿਆਂ ਨੂੰ ਲੈ ਕੇ, ਪਰਿਵਾਰਾਂ ਨੂੰ ਲੈ ਕੇ ਦੇਖੀਆਂ ਜਾ ਸਕਦੀਆਂ ਨੇ। ਕਿਸ ਤਰੀਕੇ ਦੇ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ ਪਰਿਵਾਰ ਵੱਡੇ ਕਾਰਨ ਬਣਾ ਕੇ ਟੁੱਟਦੇ ਨਜ਼ਰ ਆ ਰਹੇ ਨੇ ਔਰ ਇਸੇ ਚੀਜ਼ ਦੇ ਮੱਦੇਨਜ਼ਰ ਕਿਤੇ ਨਾ ਕਿਤੇ ਤਲਾਕ ਤੱਕ ਦੀ ਨੌਬਤ ਵੀ ਆ ਜਾਂਦੀ ਹੈ। ਪਰ ਪਿਛਲੇ ਸਮੇਂ ਦੇ ਦਰਮਿਆਨ ਹੋਈਆਂ ਗਲਤੀਆਂ ਨੂੰ ਉਹਨਾਂ ਪਰਿਵਾਰਾਂ ਦੇ ਵੱਲੋਂ ਜਾਂ ਰਿਸ਼ਤੇ ਨਾਤਿਆਂ ਦੇ ਵੱਲੋਂ ਨਹੀਂ ਤੱਕਿਆ ਜਾਂਦਾ ਕਿ ਅਸਲ ਦੇ ਵਿੱਚ ਗਲਤੀਆਂ ਕਿਹੜੀਆਂ ਹੋਈਆਂ ਨੇ, ਤੇ ਇਸੇ ਦੇ ਉੱਪਰ ਪਹਿਲ ਕਦਮੀ ਕੀਤੀ ਹੈ ਭਾਈ ਜਸਵੀਰ ਸਿੰਘ ਨੇ। ਉਹਨਾਂ ਨੇ ਉਹਨਾਂ ਰਿਸ਼ਤਿਆਂ ਨੂੰ ਜੋੜਨ ਦਾ ਉਪਰਾਲਾ ਕੀਤਾ ਏ ਜਿਹੜੇ ਛੋਟੇ-ਛੋਟੇ ਕਾਰਨਾਂ ਕਰਕੇ ਤਲਾਕ ਤੱਕ ਦੀ ਨੌਬਤ ਤੱਕ ਚਲੇ ਜਾਂਦੇ ਨੇ। ਗੱਲਬਾਤ ਕਰਦੇ ਆਂ ਕਿਸ ਤਰੀਕੇ ਦੇ ਨਾਲ ਕਾਉਂਸਲਿੰਗ ਕਰਦੇ ਨੇ, ਰਿਸ਼ਤੇ ਨਾਤੇ ਟੁੱਟਣ ਦੇ ਅਸਲ ਦੇ ਵਿੱਚ ਮਾਇਨੇ ਕੀ ਸਮਝੇ ਜਾਣ, ਗੱਲਬਾਤ ਕਰਾਂਗੇ। ਭਾਈ ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਜਸਵੀਰ ਸਿੰਘ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਹੜੀ ਚੀਜ਼ ਦੇ ਮੱਦੇਨਜ਼ਰ ਤੁਸੀਂ ਕਾਰਜਸ਼ੀਲ ਹੋਏ ਹੋ ਤੇ ਇਹਦਾ ਕਾਰਜਸ਼ੀਲ ਹੋਣ ਦਾ ਕਾਰਨ ਕੀ ਮੰਨਿਆ ਜਾਵੇ, ਕਿਸ ਤਰੀਕੇ ਦੇ ਨਾਲ ਇਸ ਪਾਸੇ ਵੱਲੇ ਚੱਲਦੇ ਹੋ?
ਐਕਚੁਅਲੀ ਥੋੜ੍ਹੀ ਬਹੁਤੀ ਮੈਨੂੰ ਇਹਦੀ ਨੌਲੇਜ ਸੀ ਵੀ ਕਾਨੂੰਨ ਦੀ ਵੀ, ਅਤੇ ਕੋਰਟਾਂ 'ਚ ਜਾਂਦੇ ਰਹਿੰਦੇ ਸੀ ਅਸੀਂ, ਸਾਰਾ ਕੁਛ ਹੈਗਾ।
ਹੂੰ
ਅਤੇ ਕਈ ਮਦਦਗਾਰ ਮਦਦ ਮੰਗਣ ਆਉਂਦੇ ਸੀ ਵੀ ਇਹ ਪੁਲਿਸ ਨੇ ਮਤਲਬ ਵੀ ਕੰਪਲੇਂਟ ਕੀਤੀ, ਕੁੜੀ ਨੇ ਸਾਨੂੰ ਬੁਲਾ ਲਿਆ ਹੈਗਾ, ਅਸੀਂ ਉਹਨਾਂ ਨੂੰ ਮਤਲਬ ਵੀ ਕੀ ਕਰੀਏ, ਫਸ ਗਏ ਹੈਗੇ ਆ ਅਤੇ ਸਾਨੂੰ ਰਸਤਾ ਦੱਸੋ। ਅਸੀਂ ਉਹਨਾਂ ਨੂੰ ਰਸਤਾ ਦੱਸਣਾ, ਇੱਦਾਂ ਮੁੰਡਿਆਂ ਵਾਲਿਆਂ ਨੇ ਆਉਣਾ, ਕੁੜੀ ਵਾਲਿਆਂ ਨੇ ਆਉਣਾ, ਇੱਦਾਂ ਮਦਦ ਕਰਦੇ ਕਰਦੇ ਮਤਲਬ ਵੀ ਇੱਕ ਮੇਰਾ ਸੁਪਨਾ ਸੀ ਵੀ ਇਹਨੂੰ ਕਿਉਂ ਨਾ ਇੱਕ ਪਲੇਟਫਾਰਮ 'ਤੇ ਅਸੀਂ ਲਿਆਈਏ।
ਹੂੰ
ਫਿਰ ਅਸੀਂ Fight for Human Rights Welfare ਨਾਂ ਦੇ ਸੰਸਥਾ ਤਿਆਰ ਕੀਤੀ ਅਸੀਂ, ਉਹਦੇ ਵਿੱਚ ਇਹ ਕਾਰਜ ਮਤਲਬ ਵੀ ਕੀਤੇ ਅਤੇ ਕਾਰਜ ਕਰਦੇ ਕਰਦੇ ਮਤਲਬ ਵੀ ਇਹ ਅੱਗੇ ਅਸੀਂ ਆ ਗਏ।
ਹੂੰ ਇਸ ਦੇ ਬਾਰੇ ਪਹਿਲਾਂ ਕਿਸੇ ਤਰੀਕੇ ਦਾ ਕੋਈ ਤਜਰਬਾ ਹੈ ਸੀਗਾ?
ਹਾਂਜੀ, ਤਜਰਬਾ ਹੈ ਸੀ।
ਹੂੰ
ਫਿਰ ਇਹ ਜਿਹੜੇ ਕੇਸ ਹੈਗੇ ਨੇ ਆਪਸ ਵਿੱਚ ਮੀਆਂ ਬੀਬੀ ਦੇ ਝਗੜੇ ਕਈ ਵਾਰ ਬਿਲਕੁਲ ਨਹੀਂ ਹੁੰਦੇ ਹੈਗੇ ਆ, ਪਰ ਪੇਰੈਂਟਸ ਦਾ ਰੋਲ ਬੜਾ ਵੱਡਾ ਹੁੰਦਾ ਹੈਗਾ, ਜਿਹੜੇ ਕਿ ਉਹ ਚਾਹੁੰਦੇ ਨਹੀਂ ਹੈਗੇ ਆ ਜੀ ਕੁੜੀ ਆ ਗਈ, ਜੇ ਕੁੜੀ ਆ ਗਈ ਹੈ, ਜੇ ਉਹਨੂੰ ਤੁਸੀਂ ਆਪਣਾ ਧੀ ਸਮਝੋ, ਧੀ ਦਾ ਰੁਤਬਾ ਦਿਓ ਤਾਂ ਮੇਰੇ ਖਿਆਲ ਲੜਾਈ ਨਾ ਹੋਵੇ।
ਹੂੰ
ਕਿਉਂਕਿ ਸਾਡੇ ਸਮਾਜ ਵਿੱਚ ਇਹ ਹੈ ਵੀ ਜਿਹੜੀ ਵੀ ਵਿਆਹ ਕੇ ਆ ਗਈ ਉਹ ਸਾਡੀ ਨੂੰਹ ਹੈ, ਧੀ ਨਹੀਂ ਬਣ ਸਕਦੀ।
ਹੂੰ
ਠੀਕ ਹੈ। ਅਤੇ ਇਸੇ ਤਰ੍ਹਾਂ ਮਤਲਬ ਵੀ ਉਹ ਝਗੜੇ ਮਤਲਬ ਵੀ ਮੀਆਂ ਬੀਬੀ ਦੇ ਕਈ ਵਾਰ ਬਿਲਕੁਲ ਵੀ ਨਹੀਂ ਹੁੰਦੇ ਹੈਗੇ। ਇੱਕ ਸਭ ਤੋਂ ਵੱਡੀ ਇਹ ਫੋਨ ਦਾ ਮੇਨ ਰੋਲ ਹੈਗਾ। ਲੜਕੀ ਵਿਆਹ ਕੇ ਆਈ, ਉਹਨੇ ਆਪਣੇ ਮਾਂ ਪਿਓ ਨੂੰ ਛੋਟੀ ਛੋਟੀ ਗੱਲ ਦੱਸਣੀ। ਜੇ ਘਰ ਵਿੱਚ ਦੇਖੋ, ਹਰ ਘਰ ਵਿੱਚ ਕੋਈ ਨਾ ਕੋਈ ਮਤਲਬ ਵੀ ਥੋੜ੍ਹੀ ਬਹੁਤੀ ਗੱਲ ਹੋ ਜਾਂਦੀ ਹੈਗੀ ਹੈ, ਪਰ ਉਹਨੂੰ ਵਧਾ ਚੜ੍ਹਾ ਕੇ ਮਤਲਬ ਕਰਕੇ ਉਹਨਾਂ ਨੂੰ ਇਹ ਹੁੰਦਾ ਵੀ ਜਿਹੜਾ ਕਾਨੂੰਨ ਹੈਗਾ ਲੜਕੀਆਂ ਦੇ ਹੱਕ ਵਿੱਚ ਹੈਗਾ, ਠੀਕ ਹੈ, ਉਹਦਾ ਸਹਾਰਾ ਲੈ ਕੇ ਜੀ ਉਹ ਘਰ ਨੂੰ ਤਬਾਹ ਕਰ ਦਿੰਦੇ ਹੈਗੇ ਨੇ।
ਹੂੰ
ਜਿਹਨੂੰ ਮਤਲਬ ਵੀ ਇਹ ਚੀਜ਼ ਨੂੰ ਕਰਕੇ ਸਾਡੇ ਕੋਲ ਜਿਹੜਾ ਬੰਦਾ ਆਉਂਦਾ, ਅਸੀਂ ਮਤਲਬ ਨਾ ਪੁਲਿਸ ਕੋਲ ਜਾਣ ਦੀਏ, ਨਾ ਅਸੀਂ ਕੋਰਟਾਂ 'ਚ ਜਾਣ ਦੀਏ। ਉਹਨਾਂ ਦੀ ਕੌਂਸਲਿੰਗ ਕਰਕੇ ਉਹਨਾਂ ਨੂੰ ਬੜੇ ਤਰੀਕੇ ਨਾਲ ਸਮਝਾ ਕੇ ਬੱਚਿਆਂ ਵਾਂਗਰ ਟਰੀਟ ਕਰਕੇ ਉਹਨਾਂ ਦੇ ਘਰਾਂ ਨੂੰ ਮਤਲਬ ਵੀ ਬਚਾ ਰਹੇ ਹੈਗੇ।
ਹੂੰ ਹੂੰ ਪਰਿਵਾਰਾਂ ਦੇ ਵਿੱਚ ਕਾਰਨ ਤੇ ਝਗੜਿਆਂ ਦੇ ਛੋਟੇ-ਛੋਟੇ ਹੁੰਦੇ ਨੇ, ਪਰ ਤਲਾਕ ਤੱਕ ਜਾਣ ਦੀ ਨੌਬਤ ਕਿਉਂ ਪਹੁੰਚ ਜਾਂਦੀ ਆ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੈਗੇ, ਬਿਲਕੁਲ ਇਹਨੇ ਜ਼ਿਆਦਾ ਨਹੀਂ ਆ, 70-80% ਕੇਸ ਐਸੇ ਹੈ ਜਿਹਦਾ ਕੋਈ ਇੰਨਾ ਮੋਟਿਵ ਹੀ ਨਹੀਂ ਹੁੰਦਾ ਵੀ ਤਲਾਕ ਤੱਕ ਚਲਾ ਜਾਏ। ਪਰ ਉਹਨੂੰ ਮਤਲਬ ਵੀ ਈਗੋ ਜਿਹੜੀ ਬੱਚਿਆਂ ਵਿੱਚ ਅੱਜ ਕੱਲ੍ਹ ਈਗੋ ਹੈਗੀ ਨੇ, ਈਗੋ ਦੇ ਕਰਕੇ ਮਤਲਬ ਵੀ ਉਹਨਾਂ ਨੂੰ ਹੈ ਜੀ ਮੈਂ ਇਹਨੂੰ ਨੀਚਾ ਦਿਖਾ ਦਾਂ, ਲੜਕੇ ਵਾਲੇ ਕਹਿੰਦੇ ਅਸੀਂ ਨੀਚਾ ਦਿਖਾ ਦਈਏ, ਠੀਕ ਹੈ। ਜਦ ਕਿ ਇਸ ਕੇਸਾਂ ਦੇ ਵਿੱਚ ਲੜਕੇ ਦੇ ਮਾਂ ਪਿਓ ਦਾ ਕੋਈ ਰੋਲ ਨਹੀਂ ਹੁੰਦਾ, ਪਰ ਉਹਨਾਂ ਨੂੰ ਵੀ ਮਤਲਬ ਲੜਕੀ ਵਾਲੇ ਇਨਵੋਲਵ ਕਰ ਲੈਂਦੇ ਹੈਗੇ ਆ ਦੀ ਦੇਖੋ ਜੀ ਸਾਨੂੰ ਇਹਨਾਂ ਨੇ ਮਤਲਬ ਵੀ ਦਹੇਜ ਮੰਗਿਆ ਹੈਗਾ, ਫਲਾਣਾ ਕੀਤਾ ਹੈਗਾ ਜੀ, ਮਾਰਿਆ ਕੁੱਟਿਆ ਹੈਗਾ, ਕਿਉਂਕਿ ਇਹਦੇ ਦੋ ਹੀ ਧਾਰਾ ਹੈਗੀ ਆ, ਠੀਕ ਹੈ, 498 ਏ, ਠੀਕ ਹੈ, 406, ਦਹੇਜ ਮੰਗਿਆ, ਮਾਰਿਆ ਕੁੱਟਿਆ,
ਦੁਰਵਰਤੋਂ ਹੁੰਦੀ ਲਓ ਦੀ।
ਦੁਰਵਰਤੋਂ ਹੁੰਦੀ ਹੈ, ਬਹੁਤ ਹੁੰਦੀ ਹੈਗੀ ਹੈ। ਪਰ ਸੁਪਰੀਮ ਕੋਰਟ ਦੇ ਹੁਣ ਮਤਲਬ ਵੀ ਬੜੀ ਵਧੀਆ ਉਹਨਾਂ ਨੇ ਮੀਡੀਏਸ਼ਨ ਬਣਾ ਦਿੱਤੀ ਕੋਰਟਾਂ ਦੇ ਵਿੱਚ ਵੀ ਇਹ ਘਰ ਨੂੰ ਜੇ ਤੇ ਬਸਦੇ ਹੈਗੇ ਆ ਬਸਾ ਦਿਓ, ਤੇ ਨਹੀਂ ਤੇ ਇਹਨਾਂ ਨੂੰ ਪਿਆਰ ਨਾਲ ਮਤਲਬ ਵੀ ਅਲੱਗ ਕਰ ਦਿਓ, ਵੀ ਇਹ ਦੁਰਵਰਤੋਂ ਬਹੁਤ ਹੋ ਰਹੀ ਹੈ ਕੇਸਾਂ ਦੀ, ਠੀਕ ਹੈ। ਇਸ ਕਰਕੇ ਮੀਡੀਏਸ਼ਨ ਮਤਲਬ ਵੀ ਉੱਥੇ ਹੈਗੀ ਹੈ। ਘੱਟੋ ਘੱਟ ਵੀ ਅਸੀਂ 250 ਕੇਸਿਸ ਮਤਲਬ ਵੀ ਅਸੀਂ ਕਰ ਚੁੱਕੇ ਹੈਗੇ ਆ। ਸਾਡੀ ਇੱਕ ਟੀਮ ਹੈਗੀ ਹੈ, ਠੀਕ ਹੈ, ਜਿਹੜੇ ਕਿ ਮਤਲਬ ਵੀ ਘਰਾਂ ਨੂੰ ਬਚਾ ਰਹੀ ਹੈਗੀ ਹੈ।
ਤੇ ਫਿਰ ਇਹਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਟੁੱਟਦੇ ਨੇ, ਫਿਰ ਉਹਨਾਂ ਨੂੰ ਬਚਾਉਣ ਵਾਸਤੇ ਕਾਉਂਸਲਿੰਗ ਕਿਸ ਤਰੀਕੇ ਦੇ ਨਾਲ ਕਰਦੇ ਹੋ? ਕੀ ਦਲੀਲ ਆਧਾਰਿਤ ਗੱਲਬਾਤ ਹੁੰਦੀ ਹੈ? ਅਸਲ ਦੇ ਵਿੱਚ ਪੂਰੀ ਰੂਪਰੇਖਾ ਕਿਸ ਤਰੀਕੇ ਦੀ ਰਹਿੰਦੀ ਤੁਹਾਡੇ ਵੱਲੋਂ?
ਸਾਡੀ ਰੂਪਰੇਖਾ ਜਿਹੜੀ ਹੈਗੀ ਆ, ਇੱਕ ਤੇ ਅਸੀਂ ਮਤਲਬ ਕਾਨੂੰਨ ਦਾ ਸਹਾਰਾ ਲੈਂਦੇ ਹੈਗੇ ਆ, ਠੀਕ ਹੈ, ਥੋੜ੍ਹਾ ਜਿਹਾ ਡਰਾਵਾ ਦਿੰਦੇ ਹੈਗੇ ਆ, ਠੀਕ ਹੈ। ਇਹ ਕਹਿੰਦੇ ਆ ਨਾ ਜੀ ਇਹ ਮੁੰਡੇ ਵਾਲੇ ਬਹੁਤ ਗਲਤ ਹੋ ਜਾਂਦੇ ਆ, ਫਲਾਣਾ ਹੈਗਾ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। ਕੁੜੀ ਪਰਿਵਾਰ ਵੀ ਬਹੁਤ ਮਤਲਬ ਵੀ ਉਹ ਮਿਸਯੂਜ਼ ਕਰਦੇ ਆ ਕੇਸਾਂ ਨੂੰ, ਠੀਕ ਹੈ। ਹੁਣ ਤਾਂ ਪੁਲਿਸ ਨੂੰ ਵੀ ਪਤਾ ਲੱਗ ਗਿਆ, ਕੋਰਟਾਂ ਨੂੰ ਵੀ ਪਤਾ ਲੱਗ ਗਿਆ ਹੈਗਾ। ਇਹਨਾਂ ਨੂੰ ਮਤਲਬ ਵੀ ਸਮਝਾਈਦਾ ਹੈਗਾ ਵੀ ਜੇ ਤੁਸੀਂ ਮਤਲਬ ਵੀ ਨਹੀਂ ਸੁਧਰੋਗੇ ਤੇ ਕੋਰਟ ਵਿੱਚ ਜਾਓਗੇ, ਪੁਲਿਸ ਕੋਲ ਜਾਓਗੇ, ਉੱਥੇ ਪੈਸੇ ਦੀ ਬਰਬਾਦੀ ਹੋਏਗੀ, ਵਕੀਲਾਂ ਨੇ ਵੀ ਤੁਹਾਨੂੰ ਰਸਤਾ ਕੋਈ ਨਹੀਂ ਦੇਣਾ ਹੈਗਾ। ਜੇ ਤੁਸੀਂ ਵਕੀਲ ਕੋਲ ਚਲੇ ਗਏ ਨਾ, ਉਹਨਾਂ ਨੇ ਬਿਲਕੁਲ ਤੁਹਾਨੂੰ ਮਤਲਬ ਵੀ ਸਮਝੌਤੇ ਵਾਲੇ ਪਾਸੇ ਤਾਂ ਜਾਣ ਹੀ ਨਹੀਂ ਦੇਣਾ ਹੈਗਾ, ਠੀਕ ਹੈ। ਉਹ ਤੁਹਾਨੂੰ ਇਹ ਕਹਿਣਗੇ ਜੀ ਅਸੀਂ ਇਹਨਾਂ ਨੂੰ ਅੰਦਰ ਕਰਾ ਦਿਆਂਗੇ, ਇਹ ਕਰ ਦਾਂਗੇ, ਕੁੜੀ ਵਾਲਿਆਂ ਨੂੰ ਬਸ ਉਹ ਹੋ ਜਾਂਦਾ ਜੀ ਅਸੀਂ ਅੰਦਰ ਕਰਾ ਦਾਂਗੇ, ਜਦ ਕਿ ਅੰਦਰ ਅੱਜ ਤੱਕ ਦਾ ਰਿਕਾਰਡ ਹੈਗਾ, ਤੁਸੀਂ ਪਿੱਛੇ ਦੇਖੋ ਜੀ 2% ਤੋਂ ਉੱਪਰ ਕਿਤੇ ਮੁੰਡੇ ਵਾਲੇ ਨੂੰ ਸਜ਼ਾ ਨਹੀਂ ਹੋਈ ਹੈ, 98% ਮੁੰਡੇ ਵਾਲੇ ਬਰੀ ਹੋ ਗਏ ਹੈਗੇ ਆ।
ਅਪਰੂਵ ਹੀ ਨਹੀਂ ਕਰ ਪਾਉਂਦੇ ਕੋਰਟ ਦੇ ਵਿੱਚ?
ਹਾਂਜੀ, ਹੋ ਹੀ ਨਹੀਂ ਸਕਦਾ ਸਰ, ਹੋ ਹੀ ਨਹੀਂ ਸਕਦਾ।
ਅਪਰੂਵ ਹੀ ਨਹੀਂ ਹੁੰਦਾ ਜੀ ਕੋਰਟ ਦੇ ਵਿੱਚ।
ਜਿੱਲੇ ਤੁਸੀਂ ਐਲੀਗੇਸ਼ਨ ਲਗਾਉਣਾ ਬੜਾ ਆਸਾਨ ਹੈਗਾ, ਉਹਨੂੰ ਅੱਗੇ ਪ੍ਰੂਵ ਕਰਨਾ ਬੜਾ ਔਖਾ ਹੈ ਕੋਰਟ ਦੇ ਵਿੱਚ, ਠੀਕ ਹੈ, ਕਿਉਂਕਿ ਝੂਠੇ ਐਲੀਗੇਸ਼ਨ ਹੁੰਦੇ, ਝੂਠ ਤੇ ਝੂਠ ਹੀ ਹੈਗਾ। ਪੁਲਿਸ ਨੂੰ ਵੀ ਪਤਾ ਹੁੰਦਾ, ਪਰ ਪੁਲਿਸ ਉਹਨਾਂ ਦੇ ਹੱਥ ਬੰਨੇ ਹੁੰਦੇ ਆ, ਉਹ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ FIR ਦਰਜ ਕਰਨੀ ਪੈਂਦੀ ਹੈਗੀ ਹੈ। ਨਹੀਂ ਕਰੋਗੇ ਉਹ ਹਾਈ ਮਤਲਬ ਵੀ ਉੱਪਰ ਅਪਰੋਚ ਕਰ ਲੈਣਗੇ ਜਾ ਕੇ, ਠੀਕ ਹੈ, ਉਹ ਅਪਰੋਚ ਕਰਕੇ FIR ਦਰਜ ਕਰਾ ਦੇਣਗੇ। ਜਿਸ ਦਿਨ FIR ਦਰਜ ਹੋ ਗਈ, ਸਮਝੋ ਘਰ ਮਤਲਬ ਟੁੱਟ ਗਿਆ।
ਕਿਉਂਕਿ ਲੜਕੇ ਵਾਲਿਆਂ ਨੇ ਜੇ ਮਤਲਬ ਥੋੜ੍ਹਾ ਜਿਹਾ ਵੀ ਉਹਨਾਂ ਨੂੰ ਮਤਲਬ ਝੁਕਾਵ ਹੁੰਦਾ ਸੀ ਵੀ ਚਲੋ ਘਰ ਆਪਾਂ ਟੁੱਟਣ ਨਹੀਂ ਦੇਣਾ ਹੈਗਾ, ਉਹ ਵੀ ਉਹ ਦੂਰ ਹੋ ਜਾਂਦੇ ਆ ਵੀ ਹੁਣ ਇਹ ਕਾਨੂੰਨੀ ਕਾਰਵਾਈ ਕਰਨ, ਅਸੀਂ ਮਤਲਬ ਲੜ ਕੇ ਹੀ ਕਰਾਂਗੇ। ਉੱਥੇ ਮਤਲਬ ਵੀ ਸਾਡੇ ਹੱਥ
ਤਲਾਕ ਦੇ ਮਾਮਲਿਆਂ ਦੇ ਵਿੱਚ ਇਕੱਲੇ ਲੜਕੇ ਵਾਲੇ ਦੋਸ਼ੀ ਹੁੰਦੇ ਨੇ ਜਾਂ ਫਿਰ ਲੜਕੀ ਵਾਲੇ ਪਰਿਵਾਰਾਂ ਦਾ ਵੀ ਦੋਸ਼ ਨਿਕਲਦਾ ਆ?
ਜ਼ਿਆਦਾ ਜੀ ਮਤਲਬ ਵੀ ਇਹਦੇ 'ਚ ਮੈਂ ਜਿੰਨੀ ਕੁ ਕੌਂਸਲਿੰਗ ਕੀਤੀ ਹੈਗੀ ਹੈ, ਲੜਕੀ ਵਾਲਿਆਂ ਦਾ ਬਹੁਤ ਵੱਡਾ ਰੋਲ ਜ਼ਿਆਦਾ ਹੈਗਾ।
ਹੂੰ
ਠੀਕ ਹੈ, ਛੋਟੀ ਛੋਟੀ ਗੱਲ ਹੁੰਦੀ ਹੈਗੀ ਹੈ। ਔਰ ਇਹ ਦੱਸੋ, ਲੜਕੇ ਵਾਲਿਆਂ ਨੇ ਵੀ ਲੱਖਾਂ ਰੁਪਏ ਅੱਜ ਕੱਲ੍ਹ ਮਤਲਬ ਵੀ ਲਾ ਕੇ ਵਿਆਹਣਾ ਹੈਗਾ ਬੱਚੇ ਨੂੰ, ਲੜਕੀ ਵਾਲਿਆਂ ਦੀ ਬਰਾਬਰ ਦਾ ਖਰਚਾ ਹੁੰਦਾ ਹੈਗਾ।
ਹੂੰ ਹੂੰ
ਪਰ ਲੜਕੀ ਵਾਲੇ ਕਹਿੰਦੇ ਜੀ ਅਸੀਂ ਇੰਨਾ ਦਹੇਜ ਦਿੱਤਾ, ਫਲਾਣਾ ਦਿੱਤਾ, ਠੀਕ ਹੈ, ਜਿੰਨਾ ਦਿੱਤਾ ਵੀ ਨਹੀਂ ਹੁੰਦਾ ਉਹਦੇ ਤੋਂ ਮਤਲਬ 4 ਗੁਣਾ ਮਤਲਬ ਵੀ ਅੱਗੇ ਕਰਕੇ ਵਧਾ ਕੇ ਉਹ ਲਾ ਦਿੰਦੇ।
ਹੂੰ
ਉਹ ਕੋਰਟ ਵਿੱਚ ਅੱਗੇ ਮਤਲਬ ਝੂਠਾ ਹੀ ਹੋਣਾ ਹੈ। ਤੁਹਾਨੂੰ ਮੈਂ ਇੱਕ ਕੇਸ ਦੀ ਮਤਲਬ ਮਿਸਾਲ ਦੇ ਰਿਹਾ ਹੈਗਾ। ਇੱਕ ਲੜਕਾ ਅੰਬਾਲੇ ਰਹਿੰਦਾ ਸੀ, ਲੜਕੀ ਚੰਡੀਗੜ੍ਹ ਦੀ ਸੀ, ਉਹਦੇ ਫਾਦਰ ਨਹੀਂ ਸੀ ਸਿਰ 'ਤੇ, ਠੀਕ ਹੈ। ਉਹਨਾਂ ਦਾ ਕੇਸ ਆਇਆ। ਲੜਕਾ ਕੀ ਕਰਦਾ ਸੀ, ਮਤਲਬ ਵੀ ਉਹਨੂੰ ਐਬ ਸੀ ਅਤੇ ਮਤਲਬ ਵੀ ਉਹ ਕੋਈ ਕੰਮਕਾਰ ਨਹੀਂ ਕਰਦਾ ਸੀ। ਚਲੋ ਉਹਨਾਂ ਨੇ ਝੂਠ ਝੂਠ ਬੋਲ ਕੇ ਮਤਲਬ ਵੀ ਵਿਆਹ ਕਰ ਲਿਆ।
ਹੂੰ
ਕੁੜੀ ਪਰੇਸ਼ਾਨ ਹੋ ਗਈ, ਕੇਸ ਆ ਗਿਆ ਸਾਡੇ ਕੋਲ। ਅਸੀਂ ਫਿਰ ਵੀ ਕੋਸ਼ਿਸ਼ ਕੀਤੀ ਹੈਗੀ ਹੈ ਵੀ ਨਹੀਂ, ਇੱਕ ਵਾਰ ਅਸੀਂ ਮੌਕਾ ਦਿਆਂਗੇ ਉਹਨਾਂ ਨੂੰ, ਸਾਰਾ ਕੁਛ ਹੈ, ਕਾਉਂਸਲਿੰਗ ਕਰਕੇ ਉਹਨਾਂ ਨੂੰ ਮਤਲਬ ਪਰਿਵਾਰ ਨੂੰ ਜੋੜਿਆ।
ਹੂੰ
ਉਹਦੇ ਵਿੱਚ ਪ੍ਰੋਬਲਮ ਇਹ ਸੀ ਵੀ ਉਹ ਲੜਕੀ ਦੇ ਬੱਚਾ ਆਉਣ ਵਾਲਾ ਸੀ, ਅਸੀਂ ਮਤਲਬ ਵੀ ਉਹ ਭੇਜ ਦਿੱਤਾ ਉਹਨਾਂ ਨੂੰ। ਉਹਦੇ ਬਾਅਦ ਜਿਹੜੇ ਬੇਬੀ ਹੋਇਆ, ਬੇਬੀ ਦੇ ਮਤਲਬ ਵੀ ਹੋਣ ਤੋਂ ਬਾਅਦ ਉਹ ਉਹਨਾਂ ਦਾ ਕਲੇਸ਼ ਫਿਰ ਸ਼ੁਰੂ ਹੋ ਗਿਆ। ਲੜਕੀ ਨੂੰ ਅਸੀਂ ਮਤਲਬ ਖੁਦ ਲੈ ਕੇ ਆਏ ਵੀ ਅਸੀਂ ਨਹੀਂ, ਚਲੋ ਕੰਪਲੇਂਟਾਂ ਹੋਈਆਂ, ਥੱਲੇ ਕੇਸ ਮਤਲਬ ਬੇਲ ਨਹੀਂ ਹੋਈ ਮੁੰਡੇ ਦੀ, ਹਾਈ ਕੋਰਟ ਬੇਲ ਨਹੀਂ ਹੋਈ। ਫਿਰ ਇਹਨਾਂ ਕੰਪਰੋਮਾਈਜ਼ ਹੋ ਗਿਆ। ਉੱਥੇ ਕੰਪਰੋਮਾਈਜ਼ ਇਹ ਹੋਇਆ ਵੀ ਚਲੋ ਲੈ ਦੇ ਕੇ ਮਤਲਬ ਵੀ ਤੁਸੀਂ ਕਰ ਲਓ। ਲਾਸਟ ਵਿੱਚ ਤਲਾਕ ਦੀ ਜਦੋਂ ਹੋਇਆ, ਉੱਦਾਂ ਲੜਕਾ ਕਹਿੰਦਾ ਜੀ ਮਤਲਬ ਵੀ ਮੇਰੀ ਬੇਟੀ ਹੈਗੀ ਆ, ਮੇਰਾ ਘਰ ਨੂੰ ਬਚਾ ਲਓ।
ਹੂੰ
ਅਸੀਂ ਫਿਰ ਦੁਬਾਰਾ ਕੋਸ਼ਿਸ਼ ਕੀਤੀ, ਦੁਬਾਰਾ ਮਤਲਬ ਜ਼ੀਰੋ ਤੋਂ ਫਿਰ ਸ਼ੁਰੂ ਹੋ ਗਿਆ। ਅਸੀਂ ਉਹਨਾਂ ਨੂੰ ਮਤਲਬ ਵੀ ਘਰ ਨੂੰ ਫਿਰ ਬਚਾਇਆ, ਅਸੀਂ ਦੁਬਾਰਾ ਰੀਮੈਰਿਜ ਕਰਕੇ ਉਹ ਪਰਿਵਾਰ ਨੂੰ ਜੋੜਿਆ ਹੈਗਾ।
ਤੁਹਾਨੂੰ ਯਕੀਨ ਹੈ ਸੀ ਕਿ ਜਿਹੜਾ ਲੜਕਾ ਨਸ਼ਾ ਕਰਦਾ ਸੁਧਰ ਸਕਦਾ ਆ ਉਹ?
ਸਾਨੂੰ ਯਕੀਨ ਸੀ ਜੋ ਹਾਂ ਸੁਧਰ ਸਕਦਾ ਸੀ, ਉਹ ਸੁਧਰ ਗਿਆ ਸੀ।
ਹੂੰ
ਉਹਨਾਂ ਵਿੱਚ ਉਹ ਚੰਡੀਗੜ੍ਹ ਇੱਥੇ ਸ਼ਿਫਟ ਕਰ ਗਿਆ ਸੀ ਲੜਕੀ ਦੇ ਵਿੱਚ, ਕਿਉਂਕਿ ਲੜਕੀ ਨਾਲ ਉਹਨੂੰ ਮਤਲਬ ਵੀ ਲਗਾਵ ਸੀ, ਸਾਰਾ ਕੁਝ ਸੀ, ਬੱਚੀ ਨਾਲ ਵੀ ਸੀ। ਫਿਰ ਇੱਥੇ ਆ ਕੇ ਉਹ ਮਤਲਬ ਵੀ ਸੈਟਲ ਹੋ ਗਿਆ, ਆਪਣਾ 40-50 ਹਜ਼ਾਰ ਰੁਪਇਆ ਕਮਾਉਣ ਲੱਗਿਆ। ਕਹਿੰਦਾ ਅੰਕਲ ਜੀ ਮੈਂ ਕਮਾ ਰਿਹਾ। ਫਿਰ ਸਾਰਾ ਚੈੱਕ ਕੀਤਾ ਸੀ, ਸਾਰਾ ਕੁਛ ਹੈ ਕਰਕੇ ਕੁੜੀ ਵਾਲਿਆਂ ਨੂੰ ਸਮਝਾ ਕੇ ਰੀ ਮੈਰਿਜ ਕੀਤੀ।
ਹੂੰ
ਉਹਦੇ ਤੋਂ ਬਾਅਦ ਦੁਬਾਰਾ ਬੇਬੀ ਫਿਰ ਹੋਈ ਹੈ, ਪਰਿਵਾਰ ਬੜਾ ਖੁਸ਼ਹਾਲ ਰਹਿ ਰਿਹਾ ਹੈ।
ਉਸ ਤੋਂ ਬਾਅਦ ਨਹੀਂ ਕੋਈ ਕੰਪਲੇਂਟ ਆਈ?
ਉਹਦੇ ਬਾਅਦ ਕੋਈ ਕੰਪਲੇਂਟ ਨਹੀਂ ਆਈ, ਕੋਈ ਕੁਛ ਨਹੀਂ ਹੋਇਆ।
ਹੂੰ ਮੈਸੇਜ ਕੀ ਹੈ ਸਮਾਜ ਦੇ ਲੋਕਾਂ ਵਾਸਤੇ ਤੁਹਾਡੇ ਲਈ?
ਮੈਸੇਜ ਇਹ ਹੈ ਵੀ ਥੋੜ੍ਹਾ ਜਿਹਾ ਮਤਲਬ ਵੀ ਅਸੀਂ ਬੱਚਿਆਂ ਦੇ ਕਹੇ 'ਤੇ ਮਤਲਬ ਵੀ ਅਸੀਂ ਸਾਰਾ ਸੱਚ ਨਾ ਮੰਨ ਲਈਏ, ਉਹਨੂੰ ਬੜੇ ਧਿਆਨ ਨਾਲ ਸੋਚੀਏ, ਪਰਿਵਾਰ ਨਾਲ ਜਾ ਕੇ ਗੱਲਬਾਤ ਕਰੀਏ ਅਸੀਂ, ਠੀਕ ਹੈ। ਪਰਿਵਾਰ ਦੀ ਵੀ ਸੁਣੀਏ ਅਸੀਂ, ਜੇ ਧੀ ਵਿਆਹੀ ਹੈਗੀ ਉਹ ਵੀ ਉਹਦਾ ਘਰ ਹੈਗਾ, ਠੀਕ ਹੈ। ਲੜਕੀਆਂ ਨੂੰ ਵੀ ਚਾਹੀਦਾ, ਮੇਰੇ ਮਾਂ ਪਿਓ ਹੈਗੇ, ਮੇਰਾ ਜਿੰਨਾ ਉਹਨਾਂ ਨਾਲ ਪਿਆਰ ਹੈਗਾ, ਮੇਰਾ ਉਹ ਵੀ ਮਾਂ ਪਿਓ ਨੇ ਜਿੱਥੇ ਮੈਂ ਸਹੁਰੇ ਪਰਿਵਾਰ ਗਈ ਹੈਗੀ ਹਾਂ, ਠੀਕ ਹੈ।
ਹੂੰ
ਇਹ ਹੈ ਵੀ ਅਸੀਂ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਐਡਾ ਵੱਡਾ ਸਟੈਪ ਨਾ ਚੱਕ ਲਈਏ, ਅਸੀਂ ਮਤਲਬ ਵੀ ਆਪਣੀ ਜ਼ਿੰਦਗੀ ਤਬਾਹ ਕਰ ਲਈਏ। ਜਿੱਲੇ ਤੁਹਾਡਾ ਤਲਾਕ ਹੋ ਗਿਆ, ਸਮਾਜ ਦੇ ਵਿੱਚ ਕੋਈ ਵੀ ਸਿੱਧੀ ਨਜ਼ਰ ਨਾਲ ਨਹੀਂ ਉਹਨੂੰ ਦੇਖਦਾ, ਠੀਕ ਹੈ, ਜੇ ਤੁਸੀਂ ਕਹੋਗੇ ਜੀ ਮਤਲਬ ਵੀ ਤਲਾਕ ਤੋਂ ਬਾਅਦ ਕੋਈ ਛੇਤੀ ਕਿਤੇ ਰਿਸ਼ਤਾ ਮਿਲ ਜਾਏਗਾ, ਲੜਕੀ ਲਈ ਤਾਂ ਬਹੁਤ ਹੀ ਮੁਸ਼ਕਲ ਹੈਗਾ। ਠੀਕ ਹੈ, ਕੁਝ ਘਰ ਇੱਦਾਂ ਦੇ ਟੁੱਟ ਰਹੇ ਹੈਗੇ ਆ ਜਿਹੜੇ ਕਿ ਮਤਲਬ ਲੜਕੀਆਂ ਨੌਕਰੀ ਕਰ ਰਹੀਆਂ ਹੈਗੀਆਂ, ਥੋੜ੍ਹਾ ਜਿਹਾ ਉਹਨਾਂ ਨੂੰ ਇਹ ਜੀ ਮੈਂ ਨੌਕਰੀ ਕਰਦੀ ਹੈ, ਮੈਂ ਘਰ ਦਾ ਕੰਮ ਕਿਉਂ ਕਰਾਂ, ਮਤਲਬ ਕੀ ਹੈ ਇਹਨਾਂ ਦਾ ਕਿਹਾ ਕਿਉਂ ਮੰਨਣਾ ਹੈਗਾ, ਉਹ ਵੀ ਇੱਕ ਕਾਰਨ ਹੈਗਾ ਜਿਹੜਾ ਕਿ ਪਰਿਵਾਰ ਮਤਲਬ ਵੀ ਟੁੱਟ ਰਿਹਾ ਹੈਗਾ।
ਬਿਲਕੁਲ, ਛੋਟੇ ਛੋਟੇ ਕਾਰਨਾਂ ਕਰਕੇ ਪਰਿਵਾਰਾਂ ਦੇ ਵਿੱਚ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਲੇਸ਼ ਹੁੰਦਾ ਹੈ ਤੇ ਉਸ ਤੋਂ ਬਾਅਦ ਤਲਾਕ ਤੱਕ ਦੀ ਨੌਬਤ ਪਹੁੰਚ ਜਾਂਦੀ ਹੈ। ਤੇ ਇਸੇ ਚੀਜ਼ ਨੂੰ ਲੈ ਕੇ ਭਾਈ ਜਸਵੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਇੱਕ ਨਿਵੇਕਲੇ ਤੌਰ ਤਰੀਕੇ ਦੇ ਨਾਲ ਉਹਨਾਂ ਤਿੜਕ ਰਹੇ ਨਾਤਿਆਂ ਨੂੰ ਜੋੜਨ ਦਾ ਉੱਦਮ ਕੀਤਾ ਹੈ ਔਰ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਸਮਾਜ ਦੇ ਵਿੱਚ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ ਔਰ ਖਾਸ ਕਰ ਦੋਨਾਂ ਧਿਰਾਂ ਦੀ, ਲੜਕੇ ਤੇ ਲੜਕੀ ਵਾਲੇ ਦੋਨਾਂ ਪਰਿਵਾਰਾਂ ਦੀ ਬਹੁਤ ਖਾਸ ਭੂਮਿਕਾ ਇਹਨਾਂ ਤਮਾਮ ਸਾਰੇ ਰਿਸ਼ਤੇ ਨਾਤਿਆਂ ਦੇ ਵਿੱਚ ਵੀ ਬਣਦੀ ਨਜ਼ਰ ਆਉਂਦੀ ਹੈ ਔਰ ਭਵਿੱਖ ਦੇ ਵਿੱਚ ਵੀ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਵੱਲੇ ਖਿਆਲਾਤ ਕਰਨਾ ਪਵੇਗਾ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।